ਪਿੰਡ ਬੁਰਜ ਹਸਨ ਝਿੜੀ ਪੀਰਾਂ ਦੀ ਜਗ੍ਹਾ ਲਾਗੇ ਨਜਾਇਜ਼ ਮਾਈਨਿੰਗ ਚੱਲਣ ਦੀ ਆ, ਤਿੰਨ ਤਿੰਨ ਮਸ਼ੀਨਾਂ ਪਈਆਂ।
ਪਿੰਡ ਢੰਗਾਰੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਰੇਤੇ ਦੀ ਖੱਡ ਦੇ ਵਿੱਚ ਇੱਕ ਜੀਐਸਟੀ ਦੀ ਅਚਨਚੇਤ ਰੇਡ ਹੋਈ ਹੈ। ਜੀਐਸਟੀ ਦੇ ਜੋ ਮੁਲਾਜ਼ਮ ਸੀ ਉਹਨਾਂ ਰੇਡ ਕੀਤੀ ਹੈ, ਪਰ ਸਿੱਟਾ ਕੀ ਨਿਕਲਿਆ, ਰਿਜ਼ਲਟ ਕੀ ਨਿਕਲਿਆ, ਇਹ ਤਾਂ ਜੇ ਜੋ ਵੀਡੀਓ ਅਸੀਂ ਪਹਿਲਾਂ ਕੀਤੀ ਹੈ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕੋਈ ਪੁਖਤਾ ਕਹਿ ਸਕਦੇ ਹਾਂ ਕਿ ਉਹ ਜਵਾਬ ਨਹੀਂ ਮਿਲੇ ਜੋ ਮਿਲਣੇ ਚਾਹੀਦੇ ਸੀ। ਪਰ ਫਿਰ ਵੀ ਜਈ ਜੋ ਬੈਠੇ ਸੀ ਤੋਂ ਡਰ ਡਰ ਕੇ ਮਾੜਾ ਜਿਹਾ ਆਪਣਾ ਪੱਖ ਰੱਖਿਆ। ਦੂਜੇ ਪਾਸੇ ਜੋ ਪਿੰਡ ਵਾਸੀ ਨੇ ਸੁਪਰੀਡੈਂਟ ਇੰਜੀਨੀਅਰ ਸਾਹਿਬ ਨੂੰ ਉਹਨਾਂ ਨੇ ਇੱਕ ਲੈਟਰ, ਇੱਕ ਚਿੱਠੀ ਦੇ ਦਿੱਤੀ ਹੈ। ਤਾਂ ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਪਹਿਲਾਂ ਤਾਂ ਕਹਿੰਦੇ ਹੋ ਕਿ ਸਾਨੂੰ ਉਸ ਚਿੱਠੀ ਬਾਰੇ ਪਤਾ ਹੀ ਨਹੀਂ ਹੈ, ਉਹ ਜੋ ਲੈਟਰ ਲਿਖਿਆ ਸਾਨੂੰ ਮੈਨੂੰ ਉਸ ਬਾਰੇ ਜਾਣਕਾਰੀ ਨਹੀਂ ਹੈ। ਤਾਂ ਮੇਰਾ ਜਵਾਬ ਸੀ ਕਿ ਚਲ ਕੋਈ ਨਹੀਂ, ਮੈਂ ਤੁਹਾਨੂੰ ਦੁਬਾਰਾ WhatsApp ਕਰਦਾ। WhatsApp ਕਰਨ ਤੋਂ ਬਾਅਦ ਜਨਾਬ ਜੀ ਨੇ ਫੋਨ ਚੱਕਣਾ ਬੰਦ ਕਰਤਾ। ਸ਼ਾਇਦ ਸੋਚਦੇ ਹੋਣਗੇ ਕਿ ਇਹ ਜਵਾਬ ਦੇਣਾ ਮੇਰਾ ਫਰਜ਼ ਨਹੀਂ ਬਣਦਾ ਹੈਗਾ, ਤਾਂ ਮੈਂ ਦੁਬਾਰਾ ਫੋਨ ਲਾ ਲਿਆ। ਤੁਸੀਂ ਇਹ ਲੈਟਰ ਦੇਖ ਸਕਦੇ ਹੋ, ਸੇਵਾ ਵਿਖੇ ਸੁਪਰੀਡੈਂਟ ਇੰਜੀਨੀਅਰ ਸਾਹਿਬ ਜ਼ਿਲ੍ਹਾ ਜਲੰਧਰ, ਪੰਜਾਬ ਸਰਕਾਰ ਦੇ ਅਧਿਕਾਰੀਆਂ ਤੇ ਠੇਕੇਦਾਰ ਵੱਲੋਂ ਪਿੰਡ ਡੰਗਾਰਾ ਥਾਣਾ ਬਿਲਗਾ ਜਲੰਧਰ ਵਿੱਚ ਗੈਰ ਕਾਨੂੰਨੀ ਰੇਤੇ ਦੀ ਕਰੋੜਾਂ ਦੀ ਖੁਰਦ-ਬੁਰਦ ਕਰਨਾ ਤੇ ਵਾਤਾਵਰਨ ਖਰਾਬ ਕਰਨ ਸੰਬੰਧੀ। ਤਾਂ ਹਾਲਾਤ ਕੀ ਨੇ, ਪ੍ਰਸ਼ਾਸਨ ਦੇ ਹਾਲਾਤ ਕੀ ਹੈ? ਇਹ ਜੋ ਆਪਣੀਆਂ ਡਿਊਟੀਆਂ ਲੱਖਾਂ ਰੁਪਏ ਲੈਂਦੇ ਆ ਤੇ ਪਰ ਫੋਨ ਤੱਕ ਚੱਕਣ ਦਾ ਇਹਨਾਂ ਕੋਲ ਸਮਾਂ ਨਹੀਂ। ਜੇਕਰ ਪ੍ਰੈਸ ਦਾ ਫੋਨ ਨਹੀਂ ਚੱਕਦੇ ਤੇ ਆਮ ਲੋਕਾਂ ਦਾ ਫੋਨ ਕਿਸ ਤਰ੍ਹਾਂ ਚੱਕਦੇ ਹੋਣਗੇ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਹ ਨੰਬਰ ਹੈ ਉਹਨਾਂ ਦਾ, ਜੇ ਕਦੇ ਮਨ ਬਣੇ ਤਾਂ ਤੁਸੀਂ ਵੀ ਲਗਾ ਕੇ ਦੇਖ ਲਿਓ। ਵੈਸੇ ਮੇਰਾ ਤਾਂ ਫੋਨ ਉਹਨਾਂ ਨੇ ਚੱਕਿਆ ਨਹੀਂ, ਇੱਕ ਵਾਰ ਮੈਂ ਫੋਨ ਲਗਾਇਆ ਨਹੀਂ ਚੱਕਿਆ, ਤੇ ਇਸੇ ਦੇ ਕਰ ਆਪਾਂ ਦੂਜੀ ਵਾਰ ਫਿਰ ਫੋਨ ਲਾ ਲੈਂਦੇ ਹਾਂ। ਸ਼ਾਇਦ ਕਿਤੇ ਬੰਦਾ ਕੰਮ ਕਾਰ 'ਤੇ ਚਲੇ ਜਾਂਦਾ ਤਾਂ ਕਹਿੰਦਾ ਕੋਈ ਨਹੀਂ ਬੈਕ ਕਾਲ ਕਰੂੰਗਾ, ਬੈਕ ਕਾਲ ਅਜੇ ਤੱਕ ਨਹੀਂ ਆਈ, ਤਕਰੀਬਨ ਵੀਹ ਮਿੰਟ ਹੋ ਗਿਆ। ਤਾਂ ਲਓ ਜੀ ਦੂਜੀ ਵਾਰ ਫੋਨ ਲਾ ਲਿਆ। ਤਾਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਵਾਬ ਕੀ ਹੋਵੇਗਾ ਤਾਂ ਉਹ ਜਾਣਦੇ ਆ, ਪਰ ਅਜੇ ਤੱਕ ਫੋਨ ਚੱਕਣ ਦਾ ਜਨਾਬ ਕੋਲ ਸਮਾਂ ਨਹੀਂ ਹੈ। ਜੋ ਲੈਟਰ ਲਿਖਿਆ ਸੀ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਉਹਨਾਂ ਕੋਲ ਤੋਂ ਵੀ ਗਵਾਚ ਗਿਆ, ਤੇ ਫਿਰ ਉਹ ਜਵਾਬ ਕੀ ਦੇਣਗੇ। WhatsApp ਮੈਂ ਕੀਤਾ ਪਰ ਅਜੇ ਤੱਕ ਉਹਨਾਂ ਨੇ ਫੋਨ ਨਹੀਂ ਚੱਕਿਆ। ਤਾਂ ਬਾਈ ਜੀ ਆਪਣੇ ਨਾਲ, ਬਾਈ ਜੀ ਇਹ ਚਿੱਠੀ ਲੈਟਰ ਤੁਸੀਂ ਇੱਕ ਲਿਖਤਾ ਉੱਥੇ ਦੇ ਆਏ ਹੋ, ਉਹ ਤਾਂ ਕਹਿੰਦੇ ਕਿ ਤੁਹਾਡੀ ਇਹ ਲੈਟਰ ਮੇਰੇ ਕੋਲ ਪਹੁੰਚਿਆ ਹੀ ਨਹੀਂ।
ਹਾਂਜੀ ਸਰ, ਇੱਦਾਂ ਆ ਗੱਲ, ਅਸੀਂ ਉਹਨਾਂ ਕੋਲ ਆਪ ਖੁਦ ਜਾ ਕੇ ਉਹਨਾਂ ਨੂੰ ਦੇ ਕੇ ਆਏ ਆ, ਠੀਕ ਹੈ। ਸੁਪਰੀਡੈਂਟ ਸਾਹਿਬ ਵੀ ਉੱਥੇ ਬੈਠੇ ਸੀ, ਉਹ ਵੀ ਉਹਨਾਂ ਨੂੰ ਪਤਾ ਸਾਰਾ ਹੀ ਆ, ਠੀਕ ਹੈ। ਆਹ ਦੇਖ ਲਓ, ਸਾਡੇ ਨਗਰ ਦੇ ਸਾਈਨ ਵੀ ਆ,
ਇਹ ਸਾਰੇ ਪਿੰਡ ਵਾਸੀਆਂ ਨੇ ਸਾਈਨ ਕੀਤੇ ਸੀ, ਸਾਈਨ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, ਨਗਰ ਸਾਰੇ ਦੇ ਸਾਈਨ ਆ ਜੀ।
ਠੀਕ ਹੈ।
ਬਾਈ ਜੀ, ਮੈਂ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਕਿ ਮੇਰੇ ਧਿਆਨ 'ਚ ਗੱਲ ਨਹੀਂ, ਔਰ ਮੈਂ ਬਾਅਦ 'ਚ WhatsApp 'ਤੇ ਉਹਨਾਂ ਨੂੰ ਭੇਜਿਆ ਜੋ ਡਾਟਾ ਸਾਰਾ ਸੀਗਾ।
ਹਾਂਜੀ,
ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਬੈਕ ਕਾਲ ਮੈਨੂੰ ਕੀਤੀ, ਪਰ ਨਾਲ ਦੇ ਨਾਲ ਵੇਟਿੰਗ ਦੇ ਵਿੱਚ ਆ ਰਿਹਾ ਸੀ, ਪਰ ਚਾਰ ਵਾਰ ਫੋਨ ਕਰ ਲਿਆ, ਅਜੇ ਤੱਕ ਉਹਨਾਂ ਨੇ ਫੋਨ ਨਹੀਂ ਚੱਕਿਆ।
ਅਸੀਂ ਐਸਡੀਓ ਖੁਸ਼ਵਿੰਦਰ ਸਾਹਿਬ ਹੈਗੇ ਆ, ਉਹਨਾਂ ਨੂੰ ਵੀ ਅਸੀਂ ਦੇ ਕੇ ਆਏ ਆ। ਠੀਕ ਹੈ, ਉਹਨਾਂ ਨੂੰ ਵੀ ਦੱਸਿਆ ਗਿਆ, ਉਹ ਸਾਡੇ ਕੋਲ ਇੱਥੇ ਆਏ ਵੀ ਸੀਗੇ। ਅਸੀਂ ਸਾਰੇ ਪਿੰਡ ਦੇ ਨਗਰ ਸਾਡਾ ਸਾਰਾ ਹੀ ਸੀਗਾ, ਅਸੀਂ ਉੱਥੇ ਜਦੋਂ ਬੈਠੇ ਸੀਗੇ ਤੇ ਸਾਡੇ ਕੋਲ ਆਏ ਸੀਗੇ, ਸਾਨੂੰ ਖੁਦ ਸਿੱਧਾ ਉਹ ਐਸਡੀਓ ਸਾਹਿਬ ਕਹਿ ਗਏ ਆ ਵੀ ਇਹ ਕੰਮ ਇਦਾਂ ਹੀ ਚੱਲਣਾ। ਉਹਨਾਂ ਨੂੰ ਅਸੀਂ ਰੇਟ ਦਾ ਦੱਸਿਆ ਸੀਗਾ, ਰੇਟ ਦੱਸਿਆ, ਰੇਟ ਪੰਜ ਸਾਢੇ ਪੰਜ ਰੁਪਈਏ ਆ, ਜਿਹੜਾ ਵੀ ਉਹ ਅੱਜ ਅਫਸਰਾਂ ਦੇ ਹਿਸਾਬ ਨਾਲ ਪਤਾ ਲੱਗਾ।
ਰੇਟ ਬਾਈ ਜੀ ਕੀ ਇੱਥੇ ਕਿੱਦਾਂ ਚੱਲਦਾ ਹੈ?
ਠੀਕ ਹੈ ਜੀ, ਜਿਹੜੇ ਅੱਜ ਆਏ ਸੀਗੇ ਇਨਕਮ ਟੈਕਸ ਵਾਲੇ ਆਏ ਸੀਗੇ, ਉਹਨਾਂ ਦੇ ਹਿਸਾਬ ਨਾਲ ਅੱਜ ਪਤਾ ਲੱਗਾ ਵੀ ਇਹ ਸਾਢੇ ਕੁ ਪੰਜ ਰੁਪਈਏ ਦੇ ਹਿਸਾਬ ਨਾਲ ਹੈਗਾ ਆ ਵਿੱਚ ਡੀ ਜੀ ਐਸ ਟੀ।
ਤੇ ਬਾਈ ਜੀ ਕਹਿੰਦੇ ਕਿ ਬੜਾ ਅੰਦਰ ਵੱਡੇ ਵੱਡੇ ਟੋਏ ਪਾਤੇ ਆ, ਕਹਿੰਦੇ ਅੱਠ ਦਸ ਦਸ ਫੁੱਟਾਂ ਦੇ ਟੋਏ ਪਾਤੇ ਆ, ਔਰ ਪੋਪਲੈਨਾਂ ਜੇਸੀਬੀ ਬੜੀਆਂ ਚੱਲਦੀਆਂ ਸਰ।
ਤੁਸੀਂ ਦੇਖ ਸਕਦੇ ਆ ਹੁਣ ਪਾਣੀ ਆ ਗਿਆ, ਜੇ ਇਹ ਪਾਣੀ ਆ ਗਿਆ ਤੇ ਟੋਏ ਮਿਟ ਗਏ ਆ।
ਪਾਣੀ ਬਿਲਕੁਲ ਆ ਗਿਆ ਜੀ।
ਜੇ ਤੁਸੀਂ ਪਹਿਲਾਂ ਮੰਨ ਲਓ ਨਾ, ਜੇ ਅਫਸਰ ਇਹੀ ਕਾਰਵਾਈ ਸਾਡੀ ਦਿੱਤੀ ਹੋਈ ਆ, ਇਹ ਅਠਾਈ ਤਰੀਕ ਦਿੱਤੀ ਆ, ਜੇ ਪੰਜਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ ਕਰਦੇ ਤੇ ਵੀਹ ਵੀਹ ਫੁੱਟ ਟੋਏ ਡੂੰਘੇ ਮਿਲ ਜਾਣੇ ਸੀ।
ਹਾਂ ਬਾਈ ਜੀ, ਦੇਖੋ ਕਿ ਆਹ ਥਾਂ ਜਿਸ ਥਾਂ ਤੇ ਖੜੇ ਆ ਕਾਫੀ ਜ਼ਿਆਦਾ ਉੱਚਾ, ਜਰਾ ਕਿ ਆਪਾਂ ਜੇਕਰ ਪਰਲੇ ਪਾਸੇ ਦੀ ਗੱਲ ਕਰੀਏ ਤਾਂ ਨੀਵਾਂ, ਪਾਣੀ ਜ਼ਿਆਦਾ ਆਉਂਦਾ, ਖੱਡੇ ਵੱਜੇ ਹੋਏ ਆ, ਜੇਕਰ ਜ਼ਿਆਦਾ ਪਾਣੀ ਆ ਜਾਂਦਾ ਤਾਂ ਨੁਕਸਾਨ ਕਿੰਨਾ ਕੁ ਹੈ, ਕਿੰਨਾ ਕੁ ਇੱਥੇ ਲੋਕਾਂ ਦਾ ਹੋ ਸਕਦਾ?
ਹਾਂਜੀ, ਦੇਖੋ ਜੀ, ਇਹ ਜਿਹੜਾ ਨੁਕਸਾਨ ਦੀ ਗੱਲ ਹੈ ਨਾ, ਨੁਕਸਾਨ ਸਾਡਾ ਪਹਿਲਾਂ ਵੀ ਹੋਇਆ। ਆਹ ਦਰਿਆ ਦੇਖ ਲਓ, ਇਹ ਦਰਿਆ ਜਿਹੜਾ ਚੱਲ ਰਿਹਾ ਨਾ, ਇਹ ਪਹਿਲਾਂ ਇੱਥੋਂ ਇਹਦਾ ਸਿੱਧਾ ਸੀਗਾ ਪਰੇ ਨੂੰ, ਪਰੇ ਨੂੰ ਸੀਗਾ ਜਿਹੜਾ ਦਰਿਆਓਂ ਪਾਰ ਵੱਲ ਨੂੰ, ਤੇ ਜਦ ਕਿ ਇਹ ਹੁਣ ਆ ਸਾਡੇ ਪਿੰਡ ਦੇ ਸਾਹਮਣੇ ਟੱਕਰ ਆ। ਜਦੋਂ ਮਸ਼ੀਨਾਂ ਵੱਡੀਆਂ ਚੱਲਦੀਆਂ, ਟੋਏ ਪਾਉਂਦੀਆਂ, ਉਹ ਦਰਿਆ ਸਾਰਾ ਹੀ ਸਾਡੇ ਪਿੰਡ ਵੱਲ ਨੂੰ ਸਿੱਧਾ ਆਉਂਦਾ ਤੇ ਸਾਡੀ ਜ਼ਮੀਨਾਂ ਵੀ, ਲੋਕਾਂ ਦੀਆਂ ਜ਼ਮੀਨਾਂ ਵੀ ਵਿੱਚ ਦਰਿਆ ਦੇ ਚਲੀ ਗਈਆਂ।
ਬਾਈ ਜੀ, ਬੜਾ ਉਲਾਂਭਾ ਹੁੰਦਾ ਲੋਕਾਂ ਦਾ, ਕਹਿੰਦੇ ਕਿ ਜੋ ਠੇਕੇਦਾਰ ਹੈ ਉਹ ਸੁਣਦੇ ਨਹੀਂ, ਤਾਂ ਇੱਥੇ ਵੀ ਇਹੀ ਮਸਲਾ। ਕਿੰਨੀ ਕੁ ਵਾਰੀ ਹੋਰ ਅਧਿਕਾਰੀ ਨੂੰ ਮਿਲ ਚੁੱਕੇ ਹੋ ਔਰ ਜਵਾਬ ਕੀ ਮਿਲਦਾ? ਵੈਸੇ ਮੈਂ ਫੋਨ ਕੀਤਾ ਤਾਂ ਮੇਰਾ ਤਾਂ ਉਹਨਾਂ ਨੇ ਫੋਨ ਤੱਕ ਨਹੀਂ ਚੱਕਿਆ, ਤੈਂ ਤੋਂ ਬਾਅਦ ਚੱਕ ਲੈਂਦੇ ਹੁਣ।
ਨਹੀਂ ਨਹੀਂ, ਸਾਡਾ ਵੀ ਨਹੀਂ ਚੱਕਦੇ ਜੀ। ਅਸੀਂ ਅਸੀਂ ਐਕਸੀਅਨ ਸਾਹਿਬ ਨੂੰ, ਅਮਨਿੰਦਰ ਐਕਸੀਅਨ ਆ, ਉਹਨਾਂ ਨੂੰ ਵੀ ਅਸੀਂ ਫੋਨ ਕੀਤਾ, ਉਹਨਾਂ ਨੇ ਸਾਡਾ ਪੰਜ ਵਾਰੀ ਮੈਂ ਫੋਨ ਵੀਰੇ ਲਾਇਆ, ਫੋਨ ਚੱਕਿਆ ਹੀ ਨਹੀਂ ਉਹਨਾਂ ਨੇ।
ਹਾਲਾਤ ਇਹੀ ਹੈ ਸਰ।
ਠੀਕ ਹੈ ਜੀ, ਐਸਡੀਓ ਸਾਹਿਬ ਨੂੰ ਕਹਿੰਦੇ, ਐਸਡੀਓ ਸਾਹਿਬ ਸਾਡੇ ਕੋਲ ਖੁਦ ਆ ਕੇ ਇਹ ਗੱਲ ਕਹਿ ਜਾਂਦੇ, ਅਸੀਂ ਮਸ਼ੀਨਾਂ ਚੱਲਦੀਆਂ ਸੀ ਵਿੱਚ ਚਾਰ, ਅਸੀਂ ਐਸਡੀਓ ਸਾਹਿਬ ਸਾਡੇ ਕੋਲ ਵੀਡੀਓ ਪਈਆਂ ਸਾਰੀਆਂ ਹੀ। ਜਦੋਂ ਅਸੀਂ ਐਸਡੀਓ ਸਾਹਿਬ ਨੂੰ ਮੰਨ ਲਓ ਲੈ ਕੇ ਵੀ ਚਲੋ ਸਾਡੇ ਨਾਲ ਚੱਲੋ, ਉਹ ਅੰਦਰ ਨਹੀਂ ਗਏ। ਉਹਨਾਂ ਨੇ ਗੱਡੀ ਬੈਕ ਕੀਤੀ, ਪਹਿਲਾਂ ਸਾਨੂੰ ਕਹਿੰਦੇ ਚੱਲਾਂਗੇ, ਜਦੋਂ ਮੁੜ ਕੇ ਗੱਡੀ ਉਹਨਾਂ ਨੇ ਬੈਕ ਕੀਤੀ, ਆਪ ਚਲੇ ਗਏ। ਠੀਕ ਹੈ, ਉਹ ਸ਼ਰੇਆਮ ਇਹ ਗੱਲ ਕਹਿ ਰਹੇ ਐਸਡੀਓ ਸਾਹਿਬ ਸਾਡਾ ਸਾਰੇ ਨਗਰ ਨੂੰ ਇਹੀ ਗੱਲ ਕਹਿ ਰਹੇ ਵੀ ਇਹ ਕੰਮ ਚੱਲਣਾ ਤੇ ਚੱਲਣਾ ਹੀ ਆ, ਤੇ ਚੱਲਣਾ ਵੀ ਇਹ ਬਾਰਾਂ ਰੁਪਈਏ ਫੁੱਟ ਦੇ ਹਿਸਾਬ ਨਾਲ ਹੀ ਚੱਲਣਾ, ਇਹ ਨਹੀਂ ਵੀ ਹੈਗਾ ਵੀ ਅਸੀਂ ਪੰਜ ਰੁਪਈਏ ਤੇ ਕਹਿੰਦਾ ਬਚਦਾ ਨਹੀਂ ਠੇਕੇਦਾਰਾਂ ਨੂੰ ਕੁਛ, ਇਹ ਕਹਿ ਰਹੇ ਉਹ ਗੱਲ।
ਕਹਿ ਰਿਹਾ ਬਾਈ, ਦੇਖੋ ਤੁਸੀਂ ਲਗਾਤਾਰ ਸਿੰਘਾਂ ਦੇ ਸੰਘਰਸ਼ ਤਾਂ ਕਰ ਰਹੇ ਹੋ, ਹੱਥ 'ਚ ਤੁਹਾਡਾ ਲੈਟਰ ਫੜਿਆ, ਅਗਲੀ ਕਾਰਵਾਈ ਕੀ ਹੈ ਜੇਕਰ ਕੋਈ ਨਹੀਂ ਕੋਈ ਸੁਣਵਾਈ ਨਹੀਂ ਹੁੰਦੀ?
ਹਾਂਜੀ, ਦੇਖੋ ਜੀ, ਅਸੀਂ
ਉਹ ਪਲੈਨ ਪੋਪ ਲੈਣਾ ਜੇਸੀਬੀ ਇਸੇ ਤਰ੍ਹਾਂ ਹੀ ਚੱਲਦੀ ਹੈ।
ਅਸੀਂ ਡੀਸੀ ਸਾਹਿਬ ਨੂੰ ਵੀ ਲਿਖਿਆ ਆ, ਆਹ ਕੱਢਿਓ ਮਾੜਾ ਜਿਹਾ ਉਹ ਇਹ ਉਹ ਚ ਥੱਲੇ ਪਿਆ ਲਓ।
ਹਾਂਜੀ, ਕੱਢ ਦੇ
ਅਸੀਂ ਡੀਸੀ ਸਾਹਿਬ ਨੂੰ ਵੀ ਦੇ ਕੇ ਆਏ ਐਪਲੀਕੇਸ਼ਨ, ਦੇ ਦਿਓ। ਇਹ
ਸਾਰੇ ਕਾਗਜ਼ ਇਕੱਠੇ ਕੀਤੇ, ਸੁਣਵਾਈ ਕੋਈ ਨਹੀਂ ਹੋਈ ਕਿਤੇ ਉਹਦਾ।
ਕਾਗਜ਼ ਸਾਡੇ ਕੋਲ ਪਹਿਲਾਂ ਤੋਂ ਹੀ ਬਹੁਤ, ਅਸੀਂ ਮਤਾ ਵੀ ਪਾਇਆ ਸੀ ਸਾਡੀ ਪੰਚਾਇਤ ਨੇ, ਉਹ ਉਹ ਆਮ ਜਲਾਸ ਦਾ ਮਤਾ ਵੀ ਪਾਇਆ, ਉਹ ਵੀ ਐਸਡੀਓ ਸਾਹਿਬ ਨੂੰ ਦਿੱਤਾ ਹੋਇਆ, ਉਹਦੇ ਵਿੱਚ ਵੀ ਉਹਨਾਂ ਨੇ ਨਹੀਂ ਸੁਣਿਆ ਗਿਆ। ਅਸੀਂ ਆਹ ਦੇਖੋ ਜੀ, ਡੀਸੀ ਸਾਹਿਬ ਨੂੰ ਵੀ ਉਸੇ ਤਰੀਕ ਨੂੰ ਹੀ, ਉਹਨਾਂ ਨੂੰ ਵੀ ਕਮਿਸ਼ਨਰ ਸਾਹਿਬ ਨੂੰ ਦੇ ਕੇ ਆਏ ਆ।
ਇੱਥੇ ਵੀ ਗੱਲ ਨਹੀਂ ਬਣੇਗੀ।
ਨਹੀਂ, ਇਸੇ ਤੱਕ ਸਾਨੂੰ ਕੋਈ ਹਜੇ ਮੈਸੇਜ ਨਹੀਂ ਆਇਆ।
ਫਿਰ ਕੀ ਬਾਈ ਜੀ ਸਮਝੀ ਕੀ, ਦੇਖੋ ਛੋਟੇ ਅਧਿਕਾਰੀ ਤੋਂ ਲੈ ਕੇ ਤੇ ਉੱਪਰ ਤੱਕ ਚਲੇ ਗਏ, ਤੇ ਕੀ ਸਮਝੀਏ ਕਿ ਦੁੱਖ ਦਰਦ ਦੱਸਿਆ ਕਿਸ ਨੂੰ ਜਾਵੇ, ਮੰਗ ਪੱਤਰ ਦਿੱਤੇ ਕਿੱਥੇ ਜਾਣ?
ਹਾਂਜੀ ਭਾਈ, ਹੁਣ ਸਾਡੀ ਆਸ ਤੇ ਇੱਕੋ ਹੀ ਇੱਕ ਆ, high court, Haryana high court ਸਾਡੀ ਆਸ ਆ ਜੀ, ਉੱਥੋਂ ਸਾਨੂੰ ਉਮੀਦ ਆ ਵੀ ਸਾਨੂੰ ਇਨਸਾਫ ਮਿਲ ਸਕਦਾ ਇਹ ਚੀਜ਼ ਦਾ। ਦੂਸਰਾ ਨੰਬਰ, ਅਸੀਂ ਪੰਦਰਾਂ ਸਾਲ ਇਹ ਨਰਕ ਭੋਗਿਆ। ਸਾਡੇ ਸੜਕ ਜਿਹੜੀ ਆ ਪੰਦਰਾਂ ਸਾਲਾਂ ਬਾਅਦ ਬਣੀ ਆ, ਤੁਸੀਂ ਦੇਖ ਲਿਆ ਅੱਜ ਉਹ ਟਾਹਲੀ ਠੇਕੇਦਾਰਾਂ ਨੇ ਟਿੱਪਰ ਮਾਰ ਕੇ ਸਟਾਈ ਆ। ਉਹ ਗੱਡੀ 'ਚ ਟਾਹਲੀ ਰਸਤੇ 'ਚ ਡਿੱਗੀ ਹੋਈ ਆ, ਜਦੋਂ ਭੱਜੇ ਆ ਉਹ ਅਫਸਰ ਆਏ ਤੇ ਉਦੋਂ ਉਹਨਾਂ ਨੇ ਟਿੱਪਰ ਮਾਰਿਆ ਵਿੱਚ, ਫੇਰ ਸੁੱਟੀ ਗਈ ਆ ਉਹ ਟਾਹਲੀ।
ਹਾਂ, ਵੈਸੇ ਵੀ ਸੁਣਵਾਈ ਤਾਂ ਨਹੀਂ ਕੋਈ ਹੋਈ, ਤੇ ਕੀ ਪ੍ਰਸ਼ਾਸਨ ਤੋਂ ਕੀ ਹੁਣ ਚਾਹੁੰਦੇ ਹੋ ਕਿ ਮੰਗ ਤੁਹਾਡੀ ਕੀ ਹੈ? ਵੈਸੇ ਮੰਗ ਤਾਂ ਉਹ ਤਾਂ ਖਤਮ ਹੋ ਗਈ, ਤੁਸੀਂ ਕਹਿ ਚੁੱਕੇ ਹਾਈ ਕੋਰਟ ਦਾ ਰੁਖ ਕਰਨਾ।
ਪ੍ਰਸ਼ਾਸਨ ਵੱਲੋਂ ਤਾਂ ਸਾਡਾ ਦਿਲ ਟੁੱਟਾ ਪਿਆ। ਹਾਂਜੀ, ਹੁਣ ਅੱਜ ਸਾਹਿਬ ਹੁਣੀ ਆਏ ਆ, ਦੇਖੋ ਵੀ ਕੀ ਕਰਦੇ ਆ ਇਹ। ਦੂਸਰਾ ਨੰਬਰ, ਅਸੀਂ ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਜਾ ਕੇ ਫਿਰ ਇਹ ਕਰਾਂਗੇ ਨਾਲ ਮਾੜਾ ਮੋਟਾ ਸਾਰਿਆਂ ਦਾ ਸਾਥ ਲੈ ਕੇ।
ਤਾਂ ਇਹ ਇੱਕ ਦੁਖੀ ਕਰਨ ਵਾਲੀ ਖਬਰ ਹੈ, ਕਿਉਂਕਿ ਬਹੁਤ ਸਾਰੇ ਦਰਿਆਵਾਂ ਦੇ ਨਾਲ ਗਰੀਬ ਲੋਕ। ਹਾਂ,
ਅਸੀਂ ਵੀਡੀਓ ਜਿਹੜੀਆਂ ਨਾ ਆਪਣੇ ਸਰ ਗੁਰਵਿੰਦਰ ਸਿੰਘ ਜਿਹੜੇ ਆਪਾਂ ਜਿਨ੍ਹਾਂ ਨੂੰ ਫੋਨ ਲਾਉਂਦੇ ਸੀ, ਇਹਨਾਂ ਨੂੰ ਵੀਡੀਓ ਵੀ WhatsApp ਕੀਤੀਆਂ ਹੋਈਆਂ, WhatsApp ਕੀਤੀਆਂ ਹੋਈਆਂ, ਇਹਨਾਂ ਨੇ ਦੇਖੀਆਂ ਵੀ ਆ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਜੀ, ਇਹਨਾਂ ਨੇ ਵੀ ਕੋਈ ਐਕਸ਼ਨ ਨਹੀਂ ਲਿਆ।
ਵੀਡੀਓ ਵੀ WhatsApp ਤੇ।
ਐਸਡੀਓ ਸਾਹਿਬ ਨੂੰ ਅਸੀਂ ਖੁਦ ਵੀਡੀਓ ਬਣਾ ਬਣਾ ਮੁੰਡੇ ਭੇਜਦੇ ਆ, ਕੋਈ ਨਹੀਂ ਸੁਣ ਰਿਹਾ ਜੀ।
ਤਾਂ ਕਹਿੰਦੇ ਆ ਕਿ ਭਗਵੰਤ ਮਾਨ ਝੂਠ ਬੋਲਦਾ, ਪਰ ਕੇਜਰੀਵਾਲ ਬਿਲਕੁਲ ਸੱਚ ਬੋਲਦਾ। ਉਹ ਕਹਿੰਦਾ ਸੀ ਕਿ ਰੇਤੇ ਦੀ ਇੰਨੀ ਕੁ ਕਮਾਈ ਹੋ ਜਾਣੀ ਆ ਤੇ ਆਪਾਂ ਕੰਮ ਬਹੁਤ ਕਰਾਂਗੇ। ਸ਼ਾਇਦ ਉਹਨੂੰ ਕਮਾਈ ਤਾਂ ਮੈਨੂੰ ਲੱਗਦਾ ਕੇਜਰੀਵਾਲ ਵੀ ਜੇਲ੍ਹ 'ਚ ਆ, ਉਹਨੂੰ ਕੁਝ ਜ਼ਿਆਦਾ ਕਮਾਈ ਨਹੀਂ ਹੋਣੀ, ਪਰ ਜੋ ਠੇਕੇਦਾਰ ਹੈ ਗੈਰ ਕਾਨੂੰਨੀ ਢੰਗ ਦੇ ਮਾਈਨਿੰਗ ਕਰਦੇ ਆ, ਸੜਕਾਂ ਟੁੱਟ ਜਾਂਦੀ ਹੈ, ਤਾਂ ਉਹਨਾਂ ਨੂੰ ਕਮਾਈ ਜ਼ਰੂਰ ਹੋਈ ਹੈ। ਦੂਜੇ ਪਾਸੇ ਜੇਕਰ ਪਿੰਡ ਅੱਕੂਵਾਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ, ਉਹ ਅੱਜ ਆਪਣੀ ਸੜਕਾਂ ਤੋਂ ਟਿੱਪਰ ਟਰਾਲੇ ਲੰਘਣ ਨਹੀਂ ਦਿੰਦੇ, ਉੱਥੋਂ ਦਾ ਰੋਕਿਆ ਸੜਕ, ਵੈਸੇ ਉਹ ਵੀ ਸਾਰੇ ਖਰਾਬ ਹੋ ਗਈਆਂ।
ਮੈਂ
ਹਾਂਜੀ ਬਾਈ,
ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਸਾਡੇ ਪਿੰਡ ਤੇ ਜਦੋਂ ਮੰਨ ਲਾ ਨਾ ਪਹਿਲਾਂ ਇਹਨਾਂ ਨੇ ਕੰਮ ਚੱਲਿਆ ਸੀਗਾ, ਉਦੋਂ ਖੁਦ ਮੁਲਾਜ਼ਮਾਂ ਦੀ ਸ਼ਹਿ ਦੇ ਸਿਰ ਤੇ ਸਾਡੇ ਦੋ ਮੁੰਡਿਆਂ ਦੇ ਪਰਚਾ ਹੋਇਆ।
ਕੋਈ ਪਰਚਾ ਬਈ, ਉਹ ਪਰਚੇ ਤਾਂ ਮੈਨੂੰ ਵੀ ਪਤਾ, ਉਹ ਕੈਂਸਲ ਨਹੀਂ ਹੋਇਆ ਅਜੇ ਤੱਕ।
ਪਰਚਾ ਨਹੀਂ ਜੀ, ਉਹ ਨਜਾਇਜ਼ ਕੀਤੀ ਗਈ ਆ, ਉਹ ਨਜਾਇਜ਼ ਕੀਤੀ ਆ, ਉਹ ਕੋਈ ਕੋਈ ਕਾਰਵਾਈ ਨਹੀਂ, ਕਿਸੇ ਨੇ ਨਹੀਂ ਸੁਣੀ ਉਹ। ਠੀਕ ਹੈ ਜੀ, ਉਹ ਠੇਕੇਦਾਰ ਸਾਨੂੰ ਲਿਖ ਕੇ ਵੀ ਦੇ ਕੇ ਗਏ ਆ, ਮੁੰਡਾ ਜਿਹਨੇ ਕਾਰਵਾਈ ਕਰਾਈ ਸੀ ਉਹਨੇ ਇਹ ਵੀ ਲਿਖ ਕੇ ਦਿੱਤਾ ਵੀ ਜੇ ਮੰਨ ਲਓ ਇਹ ਮੇਰੇ ਤੋਂ ਕਿਸੇ ਦੇ ਕਹਿਣ ਤੇ ਵੀ ਇਹ ਕੀਤਾ ਗਿਆ, ਇਹ ਦੇਖ ਲਓ, ਆਪੇ ਉਹ ਢਾਉਂਦੇ ਆ ਤੇ ਆਪੇ ਹੀ ਬਣਾਉਂਦੇ ਆ।
ਤਾਂ ਪਿੰਡ ਇਸ ਸੰਘਾਰਾ ਪਿੰਡ ਦੇ ਹਾਲਾਤ ਕੀ ਹੈ, ਦਰਦ ਬਾਈ ਬਿਆਨ ਕਰ ਰਹੇ। ਹਾਂਜੀ ਵੀਰ ਜੀ, ਤੁਸੀਂ ਵੀ ਆ ਜਾਓ, ਕੋਈ ਨਹੀਂ। ਤੇ ਬਾਈ ਜੀ ਕੀ ਸਮਝੀਏ, ਬਾਈ ਨੇ ਵੈਸੇ ਤਾਂ ਗੱਲ ਸਾਰੀ ਦੱਸ ਹੀ ਦਿੱਤੀ ਹੈ, ਹਾਲਾਤ ਬੜੇ ਖਰਾਬ ਆ, ਅੰਦਰ ਏਡੇ ਨੇ ਵੱਡੇ ਟੋਏ ਪਾਏ ਪਏ ਆ, ਠੇਕੇਦਾਰ ਕਹਿੰਦੇ ਸੁਣਦੇ ਨਹੀਂ। ਦੂਜੇ ਪਰ ਜੇਕਰ ਸਰਕਾਰ ਦੇ ਦਬਾਰ ਜਾਈਏ ਤਾਂ ਕਹਿੰਦੇ ਉਹ ਵੀ ਨਹੀਂ, ਕਹਿੰਦੇ ਉਹ ਕਮਾਈ ਕਰ ਲੈਣ ਦਿਓ, ਕੋਈ ਸਾਨੂੰ ਆਜੂ ਵੰਡ ਕੇ ਉਹ ਵੀ ਕਰ ਲੈਂਦੇ ਆ। ਤੇ ਗਰੀਬ ਲੋਕ ਕਿੱਥੇ ਹਨ, ਕੀ ਸਮਝਦੇ ਹੋ?
ਭਾਜੀ ਅਸੀਂ ਤੇ ਪੰਜ ਛੇ ਮਹੀਨੇ ਲਗਾਤਾਰ ਹੋ ਗਏ ਸਾਨੂੰ ਹਰੇਕ ਅਧਿਕਾਰੀ ਤੱਕ ਅਸੀਂ ਪਹੁੰਚ ਕੀਤੀ, ਹਰੇਕ ਤੱਕ, ਡੀ ਸੀ ਤੱਕ, ਛੋਟੇ ਤੋਂ ਲਾ ਕੇ ਵੱਡੇ ਤੱਕ। ਇਹ ਹਿਸਾਬ ਲਾ ਲਓ ਵੀ ਪੰਚਾਇਤ ਨੇ ਮਤਾ ਪਾਇਆ, ਮਤਾ ਹੁਣ ਹਾਈ ਕੋਰਟ ਵੀ ਪ੍ਰਵਾਨ ਕਰਦੀ, ਪੰਚਾਇਤ ਨੇ ਮਤਾ ਪਾਤਾ, ਉਹ ਦੱਸਿਆ ਵੀ ਨਜਾਇਜ਼ ਮਾਈਨਿੰਗ ਹੁੰਦੀ, ਸਾਡੇ ਪਿੰਡ ਨੂੰ ਸਿੱਧਾ ਢਾਹ ਲੱਗਣ ਦਾ ਖਤਰਾ ਆ, ਜਿਹੜੀ ਅੱਜ ਤੱਕ ਸੁਣਵਾਈ ਨਹੀਂ ਕੋਈ ਵੀ ਹੋਈ ਸਾਡੀ। ਉਸ ਤੋਂ ਬਾਅਦ ਠੇਕੇਦਾਰ ਨੇ ਸਾਡੇ ਤੇ ਦਬਾਅ ਪਾਉਣ ਨੂੰ ਇੱਕ ਮੇਰੇ ਤੇ ਤੇ ਸਾਡੇ ਪੰਚ ਸਾਹਿਬ ਖੜੇ, ਦੋਵਾਂ ਤੇ ਪਰਚਾ ਕੀਤਾ ਗਿਆ ਸਾਡੇ ਦੋਵਾਂ ਤੇ। ਉਸ ਤੋਂ ਬਾਅਦ ਐਸ ਡੀ ਓ ਸਰ ਆਏ ਸੀਗੇ ਇੱਥੇ ਸਾਡੇ, ਉਹ
ਪਰਚੇ ਦੀ ਬਾਈ ਜੀ ਇੱਕ ਮੈਂ ਪਹਿਲਾਂ ਵੀ ਨਿਊਜ਼ ਕਵਰ ਕੀਤੀ, ਸ਼ਾਇਦ ਮੇਰੇ ਦਿਮਾਗ 'ਚ ਹੁਣ ਆ ਰਹੀ ਹੈ ਨਾ, ਤੇ ਉਹ ਪਰਚਾ ਕਹਿੰਦੇ ਸੀ ਕੈਂਸਲ ਹੋ ਜਾਊਗਾ, ਉਹ ਗੱਲ ਬਣੀ ਨਹੀਂ ਫਿਰ ਉਹਨਾਂ
ਨਹੀਂ ਸਰ, ਕਿਸੇ ਨੇ ਨਹੀਂ ਅਜੇ ਕੈਂਸਲ ਨਹੀਂ, ਕਿਸੇ ਨੇ ਨਹੀਂ ਕੈਂਸਲ ਨਹੀਂ ਕਰਾਇਆ। ਪਰ ਹਾਂ, ਜਿਸ ਬੰਦੇ ਦੇ ਇਹਨਾਂ ਨੇ ਚਾਰਜ ਸੀਗਾ ਇੱਥੇ ਰਿੰਕੂ ਵਾਸੀ ਹਰਿਆਣੇ ਦਾ, ਉਹਨੇ ਮਾਫੀ ਮੰਗ ਲਈ ਹੈ ਸਾਡੇ ਕੋਲੋਂ ਲਿਖਤੀ ਰੂਪ ਸਾਡੇ ਤੋਂ ਵੀ ਮੈਂ ਕਿਸੇ ਦੇ ਕਹਿਣ ਤੇ ਕਰਾਇਆ ਗਿਆ। ਹੁਣ ਕੱਲ੍ਹ ਨੂੰ ਹੋਰ ਕੋਈ ਉੱਠ ਕੇ ਕਹੂਗਾ ਕੋਈ ਲਾਗੇ ਛਾਗੇ ਠੇਕੇ ਵੀ ਇੱਧਰ ਦੇ ਪਰਚਾ ਕਰਾ ਦਿਓ, ਕੀ ਸਰਕਾਰ ਸਾਡੇ ਤੇ ਤਾਂ ਪਰਚੇ ਪਿੰਡ ਤੇ ਕਰਾਉਂਦੀ ਰਹੂਗੀ ਵੀ ਫਲਾਨੇ ਨੇ ਕਿਹਾ ਉੱਥੇ ਜਾ ਕੇ ਪਰਚਾ ਕਰਾ ਦਿਓ।
ਪਿੰਡ ਦੇ ਵਿੱਚ ਪਰਚੇ ਹੋਰ ਵੀ ਹੋਏ ਆ।
ਹਾਂਜੀ ਜੀ, ਆਹ ਮੁੰਡਾ ਮੌਜੂਦਾ ਖੜਾ ਪੰਚ ਜੀ।
ਇਹ ਬਾਈ ਮੈਂਬਰ ਪੰਚਾਇਤ ਤੋਂ ਮੌਜੂਦਾ ਕਹਿੰਦੇ ਸਰਪੰਚ ਤੋਂ ਬਾਅਦ ਪੈਂਚ ਹੀ ਹੁੰਦਾ, ਤੇ ਤੁਹਾਡੇ ਤੇ ਵੀ ਪਰਚਾ ਹੋ ਗਿਆ। ਇਹ ਹੁਣੇ ਦੀ ਗੱਲ ਆ, ਦੋ ਤਿੰਨ ਦਿਨ ਹੋ ਗਏ, ਤੇ ਸਾਡੇ ਪਿੰਡ ਦਾ ਪੈਂਚ ਸੀ, ਕਹਿੰਦਾ ਮੈਂ ਜ਼ਮਾਨਤ ਕਰਵਾਉਣ ਜਾ ਰਿਹਾ ਕਿਸੇ ਦੇ ਨਾਲ, ਤੁਹਾਡੇ ਤੇ ਤਾਂ ਖੁਦ ਪਰਚਾ ਹੋ ਗਿਆ। ਇਹ ਤਾਂ ਕਿੱਦਾਂ ਉਲਟਾ ਕੰਮ।
ਚੱਕਰ ਇਹ ਸੀਗਾ, ਇਹ ਮੁੰਡਾ ਟਰਾਲੀ ਚਲਾਉਂਦਾ ਸੀ, ਇਹਨੇ ਮੈਨੂੰ ਸੱਦਿਆ ਉੱਥੇ। ਉਹ ਇਹ ਰੇਟ ਦੇ ਰਿਹਾ ਸੀ ਸਾਢੇ ਪੰਜ, ਉਹ ਲੈ ਸੀ ਬਾ- ਲੈਂਦੇ ਸੀ ਬਾਰਾਂ ਰੁਪਈਏ। ਇਹ ਕਹਿੰਦਾ ਆ ਜਾ ਆਪਾਂ ਗੱਲ ਕਰਨੀ। ਉੱਥੇ ਅਸੀਂ ਗਏ ਆ ਤੇ ਇਹਨੇ ਇਹ ਕਿਹਾ ਆ ਵੀ ਵੀ ਤੁਸੀਂ ਰੇਟ ਜੋ ਜਾਇਜ਼ ਆ ਉਹ ਲਓ। ਏਦਾਂ ਗੱਲਾਂ ਕਰਦੇ ਕਰਦੇ ਸਰਪੰਚ ਸਾਹਿਬ ਵੀ ਆ ਗਏ। ਸਰਪੰਚ ਸਾਹਿਬ ਕਹਿੰਦਾ ਵੀ ਦੇਖੋ, ਇਹ ਕੰਮ ਚਲਾਉਣ ਵਾਲੇ ਤੁਹਾਡੇ ਨਾਲ, ਇਹਨਾਂ ਨਾਲ ਤੁਸੀਂ ਧੱਕਾ ਕਰੀ ਜਾਂਦੇ, ਜੋ ਬਣਦਾ ਉਹ ਲੈ। ਉਹ ਕਹਿੰਦੇ ਜੀ ਅਸੀਂ ਬਾਰਾਂ ਰੁਪਈਏ ਤੋਂ ਸਾਨੂੰ ਪੁੱਗਦਾ ਨਹੀਂ। ਤੇ ਇੱਦਾਂ ਹੀ ਇਕੱਠੇ ਹੋਏ ਆ ਤੇ ਅਸੀਂ ਕਿਹਾ ਵੀ ਫਿਰ ਤੁਸੀਂ ਬੰਦ ਕਰ ਦਿਓ, ਮਹਿਕਮਾ ਸੱਦੋ। ਉਹ ਸਾਨੂੰ
ਇੱਥੇ ਬਈ ਰੇਤਾ ਵੇਚਦੇ ਕੀ ਰੇਟ ਆ? ਵੈਸੇ ਤਾਂ ਬਾਈ ਨੇ ਵੀ ਦੱਸਿਆ ਕਿ ਕਿੱਦਾਂ ਪ੍ਰੋਸੈਸ ਕਿੱਦਾਂ ਚੱਲਦਾ ਵਾ। ਵੈਸੇ ਸਰਕਾਰ ਤਾਂ ਕਹਿੰਦੀ ਪੰਜ ਰੁਪਈਏ ਨਾ, ਤੇ ਕੀ ਰੇਟ ਚੱਲਦਾ ਵਾ?
ਪ੍ਰੋਸੈਸ ਨੌ ਨੌ ਰੁਪਏ ਦੇ ਹਿਸਾਬ ਨਾਲ, ਦਸ ਰੁਪਏ ਦੇ ਹਿਸਾਬ ਨਾਲ ਇਹ ਰਹਿੰਦੇ ਆ ਤੇ ਭਰਾਈ ਲੱਗ ਗਿਆ ਮੇਰੇ ਖਿਆਲ ਬਾਰਾਂ ਕੁ ਰੁਪਏ ਦੇ।
ਤੇ ਜੇਕਰ ਆਪਾਂ ਦੇਖੋ ਗੱਲ ਕਰੀਏ, ਪਹੁੰਚ ਦੀ ਗੱਲ ਕਰੀਏ, ਇੱਕ ਬੰਦਾ ਮਕਾਨ ਬਣਾਉਂਦਾ ਤੇ ਪਹੁੰਚ ਕਿੰਨੇ ਕੁ ਰੁਪਈਆਂ ਚ ਹੁੰਦੀ ਹੈ, ਕਿੰਨੇ ਰੁਪਏ ਫੁੱਟ ਬਣ ਜਾਂਦਾ?
ਪਹੁੰਚ ਤਾਂ ਚਾਲੀ ਹਜ਼ਾਰ ਤੋਂ ਤੇ ਉੱਪਰ ਆ ਮੇਰੇ ਖਿਆਲ।
ਚਾਲੀ ਹਜ਼ਾਰ ਨੂੰ ਡਿੱਪਰ ਹੈ ਮੇਰੇ ਵੀ ਫਿਰ ਚੌਦਾਂ ਪੰਦਰਾਂ ਰੁਪਏ ਹੋ ਜੂਗਾ।
ਹਾਂਜੀ ਹਾਂਜੀ।
ਬਾਰਾਂ ਰੁਪਈਏ ਤਾਂ ਇਹੀ ਲੈ ਰਹੇ ਆ ਨਾ,
ਬਾਰਾਂ ਹੀ ਲੈ ਰਿਹਾ, ਤਿੰਨ ਰੁਪਏ ਜੇ ਆਪਾਂ ਅੱਗੇ ਲਾ ਲਈਏ ਤੇ ਪੰਦਰਾਂ,
ਹਾਂ,
ਬਾਰਾਂ ਰੁਪਈਏ ਲੈ ਕੇ ਅੰਦਰ ਪੱਚੀ ਸੌ ਰੁਪਈਆ ਅੰਦਰ ਲੈ ਰਹੇ ਆ ਮਸ਼ੀਨਾਂ ਦੀ ਭਰਾਈ, ਜਿਹੜੀਆਂ ਵੱਡੀਆਂ ਪੋਕਲੈਨਾਂ ਮਸ਼ੀਨਾਂ ਬੜੀਆਂ ਉਹਨਾਂ ਉਹ ਵੀ ਲੈ ਰਹੇ ਆ।
ਫਿਰ ਤਾਂ ਬਈ ਵੀਹ, ਫਿਰ ਵੀਹ ਤੋਂ ਵੀ ਜ਼ਿਆਦਾ ਲੱਗ ਜੂ, ਫਿਰ ਵੀਹ ਤੋਂ ਵੀ ਫਿਰ ਤਾਂ ਮੀਟਰ ਲੰਘ ਜੂਗਾ ਨਾ।
ਉਹ ਹੁਣ ਆਪਾਂ ਲਾ ਲਓ ਹਿਸਾਬ, ਜਿਹੜਾ ਹੁਣ ਉਸੇ ਕੰਡੇ ਤੇ ਕੋਈ ਨਹੀਂ ਗੱਡੀ ਚੜ੍ਹਦੀ, ਠੀਕ ਆ, ਜੇ ਉਹ ਉਹਦੇ ਹਿਸਾਬ ਨਾਲ ਐਸਟੀਮੇਟ ਲਾਈਏ, ਇਹਨਾਂ ਨੇ ਵੀਹ ਵੀਹ ਟਨ, ਬਾਈ ਬਾਈ, ਪੱਚੀ ਪੱਚੀ ਟਨ ਪਾਇਆ ਆਇਆ ਮਾਲ ਹਰ ਇੱਕ ਪਰਚੀ ਦੇ।
ਉਹੀ ਗੱਲ ਹੈ।
ਤੇ ਜੇ ਆਪਾਂ ਮੰਨ ਲਓ ਨਾ ਅਸਲੀਅਤ ਜਾ ਕੇ ਦੇਖੀਏ ਤੇ ਉਹੋ ਹੀ ਟਿੱਪਰ ਨੂੰ ਭਰ ਕੇ ਬਾਡੀ ਦੇ ਬਰਾਬਰ ਹੀ ਕਰ ਲਈਏ ਤਾਂ ਫੁੱਲ ਟੀਸੀ ਜਾਂਦੀਆਂ ਬਰਾਬਰ ਕਰਕੇ ਵੀ, ਤੇ ਉਹ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਟਨ ਮਾਲ ਬਣਦਾ ਵਿੱਚ।
ਪੱਤਾ ਕਰ।
ਸਰਕਾਰ ਨੂੰ ਕਹਿ ਸਕਦੇ ਚੂਨਾ ਲੱਗ ਰਿਹਾ ਵਾ।
ਸਰਕਾਰ ਨੂੰ ਕਰੋੜਾਂ ਰੁਪਈਆਂ ਦੀ ਮਤਲਬ ਖੁਰਦ-ਬੁਰਦ ਕਰ ਰਹੇ ਆ ਇਹ ਲੋਕ, ਨਾਲ ਸਰਕਾਰੀ ਅਧਿਕਾਰੀ ਰਲ ਕੇ।
ਦੇਖੋ ਜਿੱਥੇ ਕਿ ਰੇਤ ਦੀ ਗੈਰ ਕਾਨੂੰਨੀ ਢੰਗ ਨਾਲ ਮਾਈਨਿੰਗ ਹੋ ਰਹੀ ਹੈ, ਪਰ ਵਾਰ-ਵਾਰ ਕਹਿੰਦੇ ਕਿ ਦੁੱਖ ਵਾਲੀ ਗੱਲ ਇਹ ਵੀ ਹੈ ਕਿ ਇੱਕ ਪੰਚ ਸਾਹਿਬ ਤੇ ਪਰਚਾ ਹੋ ਜਾਂਦਾ ਤੇ ਆਹ ਬਾਈ ਤੇ ਵੀ ਪਰਚਾ ਹੋਇਆ। ਆਖਰ ਇਹਨਾਂ ਦਾ ਕਸੂਰ ਕੀ ਸੀ, ਪਰਚਾ ਕਿਉਂ ਹੋਇਆ? ਇੱਕ ਰੇਤੇ ਕਰਕੇ। ਕਹਿੰਦੇ ਜਿਹੜਾ ਬੰਦਾ ਰੇਤੇ ਦਾ ਕੰਮ ਕਰਦਾ, ਅਕਸਰ ਆਪਾਂ ਆਪ ਕਹਿ ਦਿੰਦੇ ਹਾਂ ਕਿ ਕਿਹੜਾ ਤੂੰ ਆਪਦੇ ਸਿਰ ਦੇ ਵਿੱਚ ਸਵਾਹ ਪਾਉਣ ਚੱਲਿਆ, ਤਾਂ ਉਹ ਸਵਾਹ ਵਾਲੀ ਗੱਲ ਹੀ ਹੋ ਜਾਂਦੀ ਹੈ। ਸਭ ਤੋਂ ਨਿਕੰਮਾ ਕੰਮ ਰੇਤੇ ਦਾ।
ਤਾਂ ਉਹ ਹੋਈ ਤੇ ਬਾਈ ਕੋਲ ਕੁਛ ਹੈ ਵੀ ਨਹੀਂ ਸੀ।
ਨਹੀਂ, ਮੇਰੇ ਤੋਂ ਤਾਂ ਮੇਰੇ ਤੋਂ ਤਾਂ ਕੁਛ ਹੈ ਨਹੀਂ ਸੀ, ਇੱਕ ਅਹੁਦੇ ਪੰਚਾਇਤ ਦੇ ਅਹੁਦੇ ਤੌਰ ਤੇ ਗਿਆ ਕਿਹਾ ਕਿਹਾ ਉਹਨਾਂ ਨੇ ਪਰਚਾ ਕਰ ਉਹਨੀ ਨਾਲ ਵੀ ਇਹ ਕੱਲ੍ਹ ਕੰਮ ਤਾਂ ਸਾਡਾ ਖੇਤੀਬਾੜੀ ਦਾ ਹੀ ਹੈ।
ਕਿਹੜੇ ਬਾਈ ਕਰਦੇ ਆ, ਕੁਛ ਹੈ ਹੀ ਨਹੀਂ, ਪਰ ਫਿਰ ਵੀ ਪੰਚਾਇਤ ਦੇ ਅਹੁਦੇ ਤੌਰ ਤੇ ਕਿਹਾ ਇਹ ਬਾਈ ਦੀ ਕੋਈ ਟਰਾਲੀ ਨਹੀਂ, ਕੋਈ ਲੈਣ ਨਹੀਂ, ਕੁਛ ਵੀ ਨਹੀਂ ਹੈ। ਕੰਮ ਬਾਈ ਜੀ ਕੀ ਕਰਦੇ ਹੋ? ਖੇਤੀਬਾੜੀ ਕਰਨ ਤੇ ਪਰਚਾ ਰੇਤੇ ਹੋਇਆ।
ਹਾਂਜੀ, ਪਰਚਾ ਦਿੱਤੇ ਦਾ
ਕੀ ਕੀ ਲੱਗਦਾ ਕਿ ਕਿ ਕੋਈ ਇੱਥੇ ਸਿਆਸੀ ਵੀ ਹੋ ਸਕਦਾ ਕਿ
ਨਹੀਂ, ਸਿਆਸੀ ਵੀ ਇਹ ਇਹਦੇ ਨਾਲ ਗਏ ਸੀਗੇ, ਉਹਨੇ ਕਿਹਾ ਵੀ ਚਲੋ ਇਹ ਬੋਲਦੇ ਆ, ਅੱਜ ਬੋਲਦੇ ਇਹਨਾਂ ਨੂੰ ਦੋ ਨੂੰ ਦਵਾ ਦਿੰਦੇ ਆ, ਬਾਕੀਆਂ ਨੇ ਬੋਲਣਾ ਨਹੀਂ, ਅਸੀਂ ਧੱਕੇ ਨਾਲ ਚਲਾਈ ਜਾਵਾਂਗੇ।
ਇਹ ਬਸ ਪਰਚਾ ਹੋ ਗਿਆ? ਭਾਈ ਉਸ ਤੋਂ ਬਾਅਦ ਦੇਖੋ ਕਿ ਤੁਸੀਂ ਕੀ ਹੋਰ ਪਹੁੰਚ ਕੀਤੀ ਹੋਵੇ, ਬਣਿਆ ਕੋਲ ਬੰਦਾ ਜਾਂਦਾ, ਕਹਿੰਦੇ ਵੀ ਆਹ ਸਾਡਾ ਐਮ ਐਲ ਏ ਆ, ਸਾਡਾ ਐਮ ਪੀ ਹੈ, ਆਹ ਸਾਡਾ ਉੱਚਾ ਅਧਿਕਾਰੀ, ਤੇ ਬੰਦਾ ਜਾਂਦਾ ਸ਼ਾਇਦ ਖਹਿੜਾ ਛੁੱਟ ਜੇ।
ਨਹੀਂ, ਅਸੀਂ ਤਾਂ ਜੀ ਐਸ ਡੀ ਓ ਸਾਹਿਬ ਨੂੰ ਦਿੱਤੀ ਸੀ, ਆਮ ਜਲਾਸ ਪਾਇਆ ਸੀ ਅਸੀਂ ਪੰਚਾਇਤ ਨੇ, ਪਹਿਲਾਂ ਤਰੀਕ ਰੱਖੀ ਸੀਗੀ ਤੇ ਪਹਿਲਾਂ ਪਾਇਆ ਤਾਂ ਅਸੀਂ ਐਸ ਡੀ ਓ ਸਾਹਿਬ ਨੇ ਰਿਸੀਵ ਵੀ ਕੀਤਾ, ਉਹਦੀ ਕੋਈ ਕਾਰਵਾਈ ਨਹੀਂ।
ਐਸੇ ਕੋਲ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ,
ਤਾਂ ਪਿੰਡ ਢੰਗਾਰਾ ਦੀ ਅਪਡੇਟ ਹੈ, ਪੰਚ ਸਾਹਿਬ ਤੇ ਪਰਚਾ ਹੋ ਜਾਂਦਾ, ਉਹ ਬਾਈ ਤੇ ਪਰਚਾ ਹੋ ਜਾਂਦਾ, ਜਦ ਜਿਹਦਾ ਤੁਸੀਂ ਪਹਿਲਾਂ ਵੀ ਦੇਖਿਆ, ਇਹ ਖਬਰ ਪਹਿਲਾਂ ਵੀ ਇੱਕ ਵਾਰ ਆਪਾਂ ਚਲਾਈ ਸੀ, ਪਰਚਾ ਕਲੀਅਰ ਨਹੀਂ ਹੋਇਆ।
ਨਹੀਂ, ਕੋਈ ਕਲੀਅਰ ਨਹੀਂ ਹੋਇਆ ਜੀ।
ਇੱਕ ਮੰਦਭਾਗੀ ਖਬਰ ਕਹਿ ਸਕਦੇ ਹਾਂ, ਕਿਉਂਕਿ ਪੰਚ ਤੇ ਸਰਪੰਚ ਦੇ ਪਰਚੇ ਹੋਣਾ ਤਾਂ ਇੱਕ ਘਟੀਆ ਕਿਸਮ ਦੀ ਸਿਆਸਤ, ਘਟੀਆ ਕਿਸਮ ਦੀ ਸਰਕਾਰ। ਸਰਕਾਰ ਨੂੰ ਵੀ ਸ਼ਰਮ ਮਾੜੀ ਮੋਟੀ ਆਉਣੀ ਚਾਹੀਦੀ ਹੈ। ਸ਼ਰਮ ਬਿਲਕੁਲ ਲਹਿ ਚੁੱਕੀ ਹੈ। ਪੰਚਾਂ ਸਰਪੰਚਾਂ ਦੇ ਪਰਚਾ, ਪਾਰਟੀ ਬਦਲ ਦੋ, ਇਹ ਗੱਲਾਂ ਨਕੋਦਰ ਦੇ ਵਿੱਚ ਆਮ ਦੇਖੀਆਂ ਗਈਆਂ ਜਦੋਂ ਵੋਟਾਂ ਪਈਆਂ ਸੀ। ਬਹੁਤ ਸਾਰੇ ਲੀਡਰਾਂ ਤੋਂ ਸ਼ਰਾਬ ਵੀ ਫੜੇ ਗਏ, ਨਜਾਇਜ਼ ਸ਼ਰਾਬ। ਚਲੋ ਕੋਈ ਨਹੀਂ, ਜਿੱਤ ਗਏ, ਲੋਕਾਂ ਨੇ ਵੋਟਾਂ ਪਾਈਆਂ, ਪਰ ਸਿਆਸੀ ਜੋ ਰੰਗਤ ਹੈ ਉਹ ਕਿਸ ਤਰ੍ਹਾਂ ਚੜ੍ਹ ਰਹੀ ਹੈ, ਆਮ ਲੋਕ ਕਿਸ ਤਰ੍ਹਾਂ ਇਸ ਦੀ ਭੇਟ ਚੜ੍ਹ ਰਹੇ ਹੈ, ਤਾਂ ਆਉਣ ਵਾਲਾ ਸਮਾਂ ਇਹ ਹੋਰ ਵੀ ਖਤਰਾ ਹੋ ਸਕਦਾ ਹੈ, ਕਿਉਂਕਿ ਪੰਚਾਂ ਦੀ ਵੀ ਹੈ।
ਇਹ ਆਹ ਦਿਖਾਓ ਸਿੱਧਾ ਜਿਹਾ ਇੱਥੋਂ, ਸਿੱਧਾ ਜਿਹਾ ਦਿਖਾਓ ਇੱਥੋਂ, ਆ ਦਰਿਆ ਇਹਦਾ ਸਿੱਧਾ ਹੋ ਗਿਆ ਪਿੰਡ ਢੰਗਾਰੇ ਵੱਲ ਨੂੰ।
ਹਾਂਜੀ, ਤਾਂ ਇੱਧਰ ਆਪਾਂ ਬਾਈ ਕਹਿੰਦੇ ਦਿਖਾਓ, ਇੱਧਰ ਦੇਖੋ, ਇੱਧਰ ਮੈਂ ਤੁਹਾਨੂੰ ਸਿੱਧਾ ਸਮਝਾਉਣ ਦੀ ਮੈਂ ਕੋਸ਼ਿਸ਼ ਕਰਦਾ ਵਾਂ।
ਆਹ ਦਿਖਾਓ
ਤੁਸੀਂ ਸਾਹਮਣੇ ਜੋ ਤਸਵੀਰ ਦੇਖ ਰਹੇ ਹੋ ਬਿਲਕੁਲ ਸਾਹਮਣੇ, ਤਾਂ ਇੱਥੇ ਬਿਲਕੁਲ ਸਿੱਧਾ ਦਰਿਆ ਸੀ। ਜੇਕਰ ਆਪਾਂ ਖੇਤ ਦੇ ਵਿੱਚ ਇੱਕ ਵੱਟ ਪਾਈਏ ਤਾਂ ਬਿਲਕੁਲ ਸਿੱਧੀ ਪਾਉਂਦੇ ਹਾਂ, ਇੱਥੋਂ ਟੇਢਾ ਦਰਿਆ ਹੋ ਜਾਂਦਾ। ਇੱਧਰ ਦੇਖ ਸਕਦੇ ਹੋ ਇਹ ਟੇਢਾ ਹੋ ਗਿਆ ਬਿਲਕੁਲ, ਇੱਕ ਖੂੰਜਾ ਜਿਹਾ ਵੱਜ ਗਿਆ। ਤਾਂ ਕਹਿੰਦੇ ਇਹ ਮਾਈਨਿੰਗ ਕਰਕੇ ਹੋਇਆ। ਤਾਂ ਅੱਜ ਦਰਿਆ ਦੇ ਵਿੱਚ ਪਾਣੀ ਫਿਰ ਜ਼ਿਆਦਾ ਆਇਆ। ਤਾਂ ਆਉਣ ਵਾਲੇ ਸਮੇਂ ਵਿੱਚ ਕੀ ਇਹ ਅੱਗੇ ਤੱਕ ਪਾਣੀ ਚੱਲ ਜੂਗਾ? ਜਿੱਥੇ ਆਪਾਂ ਖੜ੍ਹੇ ਹਾਂ ਬਿਲਕੁਲ ਨਜ਼ਦੀਕ ਚੱਲ ਰਿਹਾ, ਕਦੋਂ ਦਰਿਆ ਚੱਲਦਾ ਤੇ ਕਈ ਥਾਵਾਂ ਤੇ ਢਾਹ ਵੀ ਲੱਗ ਜਾਂਦੀ ਹੈ। ਤਾਂ ਹਾਲਾਤ ਮਾੜੇ ਨੇ, ਖਰਾਬ ਹਾਲਾਤ ਨੇ, ਬੱਤਰ ਨੇ ਹਾਲਾਤ ਇਹ ਮਾਈਨਿੰਗ ਨੂੰ ਲੈ ਕੇ। ਬਾਈ ਜੀ ਹੋਰ ਕਿਸੇ ਗੱਲ ਕਰਨੀ ਹੈ ਤੁਸੀਂ?
ਇਹ ਬਸ ਸਾਡੀ ਸੁਣਵਾਈ ਕੀਤੀ ਜਾਵੇ। ਜਿਹੜੇ ਜਿਹੜੇ ਅਸੀਂ ਅਧਿਕਾਰੀ ਦਾ ਮੰਨ ਲਓ ਕਹਿੰਦੇ ਆ, ਉਹ ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਜੋ ਜੋ ਵੀ ਸ਼ਾਮਲ ਹੈ ਇਹ ਚੀਜ਼ 'ਚ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਬਾਈ ਜੀ ਇੱਕ ਵਾਰ ਸੁਪਰੀਟੈਂਡੈਂਟ ਕਿਹੜਾ ਆਪਾਂ ਉਹ ਨੰਬਰ ਇੱਕ ਵਾਰ ਲਾਓ ਆਪਣੇ ਫੋਨ ਤੇ। ਤਾਂ ਇੱਧਰ ਲਾਈਵ ਸਿੱਧੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਵਾਰ ਬਾਈ ਜੀ ਫੋਨ ਲਾਉਂਦੇ ਆ, ਮੇਰਾ ਫੋਨ ਤਾਂ ਨਹੀਂ ਚੱਕਿਆ, ਸ਼ਾਇਦ ਇਹਨਾਂ ਦਾ ਫੋਨ ਚੱਕ ਲੈਣ, ਗੱਲਬਾਤ ਹੋਵੇ। ਕਰ ਲਿਓ। ਹਾਂ, ਇਹ ਆਪਾਂ ਦੁਬਾਰਾ ਇੱਕ ਨੰਬਰ ਡਾਇਲ ਕਰ ਲਿਆ ਵਾ, ਗਈ ਨਹੀਂ ਜਾਂ ਰਿੰਗ ਚਲੇ ਗਏ।
ਚਲੋ
ਦੇਖਦੇ ਹਾਂ ਕਿ ਇਹਨਾਂ ਦਾ ਫੋਨ ਚੱਕਦੇ ਆ, ਫੋਨ ਚੱਕਦੇ ਆ।
ਫੋਨ ਚੱਕਦੇ ਨਹੀਂ ਜੀ, ਚੱਕਦੇ ਨਹੀਂ ਜੀ।
ਤੁਸੀਂ ਆਹ ਦੇਖ ਸਕਦੇ ਹੋ ਅਫਸਰਾਂ ਦਾ ਹਾਲਾਤ ਕੀ ਹੈ। ਲੋ, ਕਿੱਥੇ ਆਸ ਕੀਤੀ ਜਾਂਦੀ ਹੈ, ਕਹਿੰਦੇ ਕਿ ਐਮਐਲਏ ਸਾਹਿਬ ਤੁਹਾਡਾ ਫੋਨ ਚੱਕਣਗੇ ਤੇ ਐਮਪੀ ਵੀ ਕਹਿ ਕੇ ਜਾਂਦਾ ਵੋਟਾਂ ਪਾ ਦਿਓ, ਆਉਣ ਵਾਲੇ ਸਮੇਂ 'ਚ ਮੈਂ ਤੁਹਾਡਾ ਫੋਨ ਚੱਕੂੰਗਾ। ਇੱਥੇ ਤਾਂ ਇਹ ਅਫਸਰ ਨਹੀਂ ਫੋਨ ਚੱਕਦੇ। ਦੂਜੇ ਪਾਸੇ ਜੇਕਰ ਕਿਸੇ, ਮੈਂ ਤਾਂ ਸਿੱਧੇ ਸ਼ਬਦਾਂ 'ਚ ਕਹੂੰਗਾ, ਜੇਕਰ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਕਿਸੇ ਨੂੰ ਵੀ ਫੋਨ ਲਾ ਲਓ, ਫੋਨ ਨਹੀਂ ਚੱਕੂਗਾ। ਇੱਕ ਹਲਕਾ ਇੰਚਾਰਜ ਫੋਨ ਨਹੀਂ ਚੱਕੂਗਾ ਤੇ ਉਸ ਪਾਰਟੀ ਦਾ ਐਮਐਲਏ ਕਿਸ ਤਰ੍ਹਾਂ ਫੋਨ ਚੱਕੂਗਾ? ਛੋਟਾ ਅਧਿਕਾਰੀ ਵੀ ਸਮਝਦਾ ਕਿ ਮੈਂ ਲੀਡਰ ਬਣ ਗਿਆ, ਫੋਨ ਨਹੀਂ ਚੱਕਣਾ। ਦੇ ਹਾਲਾਤ ਹੈ। ਤੁਸੀਂ ਅਫਸਰ ਫੋਨ ਨਹੀਂ ਚੱਕਦੇ, ਜੇਕਰ ਅਫਸਰ ਫੋਨ ਨਹੀਂ ਚੱਕਦੇ ਤਾਂ ਉਦੋਂ ਥੱਲੜੀ ਜੋ ਇਹਨਾਂ ਦੀ ਅਫਸਰਸ਼ਾਹੀ ਹੈ ਉਹ ਕਿਸ ਤਰ੍ਹਾਂ ਡੀਲ ਕਰਦੀ ਹੋਊਗੀ? ਤੇ ਪਹਿਲਾਂ ਅੱਜ ਕਿੱਦਾਂ ਜੀਐਸਟੀ ਵਿਭਾਗ ਦੇ ਕਰਮਚਾਰੀ ਅੰਦਰੋਂ ਭੱਜੇ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਅਗਲੀ ਅਪਡੇਟ ਕੀ ਹੋਵੇਗੀ ਮੈਂ ਲੈ ਕੇ ਹਾਜ਼ਰ ਹੋਵਾਂਗਾ। ਠੇਕੇਦਾਰ ਵੀ ਬਾਈ ਕਹਿੰਦਾ ਭੱਜ ਭੱਜ ਕੇ, ਕੰਡਾ ਕੁੰਡਾ ਸਭ ਭੱਜ ਗਏ, ਰੇਤਾ ਬੰਦ ਹੋ ਗਿਆ।
ਛੱਡ ਕੇ ਭੱਜ ਗਏ ਕੰਡਾ ਕੁੰਡਾ ਸਭ ਕੁਛ। ਹਾਂਜੀ।
ਉਸ ਤੋਂ ਬਾਅਦ ਫਿਰ ਅਗਲੀ ਅਪਡੇਟ ਕੀ ਹੋਊਗੀ ਉਹ ਵੀ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news. Cameraman Manjeet ਨੇ ਹਰਦੀਪ, ਪਿੰਡ ਢੰਗਾਰਾ।